ਸਤਿ ਸ੍ਰੀ ਅਕਾਲ ਜੀ, NaseebVirk ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਪਿਛਲੀ ਵੀਡੀਓ, ਐਤਵਾਰ ਵਾਲੀ ਵੀਡੀਓ ਦੇ ਸਿੱਖ ਇਤਿਹਾਸ ਦੀ ਲੜੀ ਚੱਲ ਰਹੀ ਸੀ, ਉਹਦੇ ਵਿੱਚ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਜੋ ਵਿਦੇਸ਼ੀ ਜਰਨੈਲ ਸੀ ਉਹਨਾਂ ਬਾਰੇ ਗੱਲ ਕੀਤੀ ਸੀ। ਪਰ ਇੱਕ ਗੱਲ ਤੁਹਾਨੂੰ ਦੱਸ ਦਿਆਂ, ਕਦੀ ਵੀ ਇਹਨਾਂ ਜਰਨੈਲਾਂ ਨੂੰ ਨਰੋਲ ਜੰਗ ਦੀ ਕਮਾਂਡ ਨਹੀਂ ਸੀ ਦਿੱਤੀ ਗਈ। ਮੋਸਟਲੀ ਜੰਗਾਂ ਜਿਹੜੇ ਇਹਨਾਂ ਅੰਗਰੇਜ਼ ਅਫਸਰਾਂ ਨੇ ਲੜੀਆਂ ਸੀ, ਸਰਦਾਰ ਹਰੀ ਸਿੰਘ ਨਲਵਾ ਦੀ ਕਮਾਂਡ ਹੇਠ ਲੜੀਆਂ ਸੀ। ਤੇ ਅੱਜ ਤੁਹਾਨੂੰ ਦੱਸ ਦਿਆਂ ਆਪਣੇ ਸਿੱਖ ਰਾਜ ਦੇ ਚੋਟੀ ਦੇ ਪੰਜ ਜਰਨੈਲ ਤੇ ਇੱਕ ਸਲਾਹਕਾਰ। ਸਭ ਤੋਂ ਵੱਡਾ ਤੇ ਜੋ ਦੁਨੀਆ ਦਾ ਪਹਿਲੇ ਨੰਬਰ ਦਾ ਤਾਕਤਵਰ ਤੇ ਨਿਡਰ ਯੋਧਾ ਹੋਇਆ ਹੈ, ਉਹ ਹੈ ਸਰਦਾਰ ਹਰੀ ਸਿੰਘ ਨਲਵਾ, ਜਿਹੜਾ ਕਿ ਜਮਰੌਦ ਦੀ ਜੰਗ ਵਿੱਚ ਧੋਖੇ ਦਾ ਸ਼ਿਕਾਰ ਹੋਇਆ ਤੇ ਲੁਕੇ ਹੋਏ ਦੁਸ਼ਮਣਾਂ ਨੇ ਜਾਂ ਕਿਸੇ ਆਪਦੇ ਗੱਦਾਰ ਨੇ ਪਿੱਛੋਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੀ। ਪਰ ਉਹ ਸੂਰਮਾ ਜਰਨੈਲ, ਉਹਨੂੰ ਪਤਾ ਸੀ ਵੀ ਉਦੋਂ ਸਿੱਖ ਫੌਜ ਉੱਥੇ ਘੱਟ ਹੈ, ਤੇ ਉਹਨੇ ਆਪਦੇ ਘੋੜੇ ਨੂੰ ਕਿਹਾ ਸੀ, ਨਿਕਲ ਚੱਲ ਘੋੜਿਆ ਕਿਲੇ ਦੇ ਵੱਲ, ਅਸੀਂ ਪਾਵਣਾ ਨਹੀਂ ਦੂਜੀ ਵਾਰ ਫੇਰਾ। ਤੇ ਘੋੜੇ ਨੂੰ ਕਹਿੰਦਾ ਵੀ ਅਸੀਂ ਹੁਣ ਦੂਜੀ ਵਾਰ ਨਹੀਂ ਆਉਣਾ ਤੇ ਤੇਰਾ ਫਰਜ਼ ਹੈ ਵੀ ਹੁਣ ਮੈਨੂੰ ਕਿਲੇ ਤੱਕ ਲੈ ਜਾ, ਇਹ ਜੰਗ ਦੀ ਜ਼ਿੰਮੇਵਾਰੀ ਹੁਣ ਤੇਰੀ ਹੈ। ਤੇ ਫਿਰ ਉਹ ਜਮਰੌਦ ਦੇ ਕਿਲੇ 'ਚ ਸਿੰਘ ਸੂਰਮਾ ਸ਼ਹੀਦ ਹੁੰਦਾ ਹੈ ਤੇ ਦੁਸ਼ਮਣਾਂ ਨੂੰ ਡਰਾ ਕੇ ਰੱਖਣ ਵਾਸਤੇ ਜਦੋਂ ਜ਼ਖਮੀ ਹੁੰਦਾ ਅੰਦਰ ਤੇ ਬਾਅਦ 'ਚ ਸ਼ਹੀਦ ਹੋ ਜਾਂਦਾ ਹੈ, ਉਹਦਾ ਕਛਹਿਰਾ ਸੁੱਕਣੇ ਪਾਇਆ ਜਾਂਦਾ ਸੀ ਤਾਂ ਕਿ ਅਫਗਾਨੀਆਂ ਨੂੰ ਡਰ ਹੈ ਵੀ ਹਰੀ ਸਿੰਘ ਨਲਵਾ ਜਿਉਂਦਾ ਹੈ। ਜਿੰਨਾ ਚਿਰ ਕਿ ਲਾਹੌਰ ਦੀ ਸਿੱਖ ਫੌਜ ਉੱਥੇ ਪਹੁੰਚ ਨਹੀਂ ਗਈ, ਓਨਾ ਚਿਰ ਇਹ ਭੇਦ ਗੁਪਤ ਰੱਖਿਆ ਗਿਆ ਸੀ। ਦੂਜਾ ਸਭ ਤੋਂ ਵੱਡਾ ਜਰਨੈਲ ਹੋਇਆ ਹੈ, ਉਸ ਜਰਨੈਲ ਬਾਰੇ ਇਹ ਆ ਵੀ ਉਹ ਰਾਜਿਆਂ ਨੂੰ ਵੀ ਡੰਡ ਲਾ ਦਿੰਦਾ ਸੀ। ਉਹ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਅੱਗੋਂ ਗੱਲਾਂ ਸੁਣਾ ਦਿੰਦਾ ਸੀ। ਉਹ ਸੀ ਸਰਦਾਰ ਅਕਾਲੀ ਫੂਲਾ ਸਿੰਘ, ਅਕਾਲ ਤਖਤ ਦਾ ਜਥੇਦਾਰ, ਜਿਹੜਾ ਕਿ ਸਿੱਖ ਫੌਜ ਦਾ ਹਿੱਸਾ ਨਹੀਂ ਸੀ ਪਰ ਅਕਾਲ ਫੌਜ ਦਾ ਮੁਖੀ ਸੀ। ਵੱਡੀਆਂ ਮੁਹਿੰਮਾਂ ਦੇ ਵਿੱਚ ਇਹੀ ਅਕਾਲ ਫੌਜ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੀ ਅਗਵਾਈ ਕਰਦੀ ਹੁੰਦੀ ਸੀ ਤੇ ਮੈਦਾਨ ਫਤਿਹ ਕਰਦੀ ਹੁੰਦੀ ਸੀ। ਜਦੋਂ ਨੌਸ਼ਹਿਰੇ ਦੀ ਜੰਗ ਹੁੰਦੀ ਏ, ਮਹਾਰਾਜਾ ਰਣਜੀਤ ਸਿੰਘ ਨੂੰ ਸੂਚਨਾ ਮਿਲਦੀ ਏ ਵੀ ਸਿੱਖਾਂ ਦੀ ਫੌਜ ਘੱਟ ਏ ਤੇ ਦੁਸ਼ਮਣ ਦੀ ਫੌਜ ਬੜੀ ਜ਼ਿਆਦਾ ਤੇ ਉਹਨਾਂ ਕੋਲ ਤੋਪਖਾਨਾ ਪਹੁੰਚ ਚੁੱਕਿਆ ਹੈ। ਉਧਰ ਸਰਦਾਰ ਅਕਾਲੀ ਫੂਲਾ ਸਿੰਘ ਅਰਦਾਸ ਕਰ ਚੁੱਕਾ ਹੁੰਦਾ ਅਟਕ ਦਰਿਆ ਤੇ ਖੜ ਕੇ। ਮਹਾਰਾਜਾ ਰਣਜੀਤ ਸਿੰਘ ਦਵਾ ਦਵ ਆਉਂਦਾ ਘੋੜਾ ਦੜਾ ਕੇ ਵੀ ਅਕਾਲੀ ਜੀ, ਆਪਾਂ ਫਿਲਹਾਲ ਦੁਸ਼ਮਣ ਫੌਜ ਦਾ ਮੁਕਾਬਲਾ ਨਹੀਂ ਕਰ ਸਕਦੇ, ਆਪਾਂ ਨੂੰ ਜੰਗ ਰੋਕਣਾ ਪੈਣਾ ਹੈ ਤੇ ਪਿੱਛੋਂ ਹੋਰ ਫੌਜ ਤੇ ਤੋਪਖਾਨੇ ਆਉਣ ਦਾ ਇੰਤਜ਼ਾਰ ਕਰਨਾ ਪੈਣਾ। ਪਰ ਅਕਾਲੀ ਫੂਲਾ ਸਿੰਘ ਕਹਿੰਦਾ, ਰਾਜਿਆ ਤੈਨੂੰ ਮਾਣ ਹੋਵੇਗਾ ਆਪਦੇ ਤੋਪਖਾਨੇ ਦਾ, ਆਪਦੀਆਂ ਫੌਜਾਂ ਦਾ, ਸਾਨੂੰ ਤਾਂ ਉਸ ਅਕਾਲ ਪੁਰਖ ਦੇ ਹੁਕਮ ਦੇ ਬੱਝੇ ਹੋਏ ਆ, ਉਸ ਅਕਾਲ ਪੁਰਖ ਨੂੰ ਹੀ ਮੰਨਦੇ ਆ। ਅਸੀਂ ਹੁਣ ਤੇਰਾ ਹੁਕਮ ਨਹੀਂ ਮੰਨ ਸਕਦੇ, ਅਕਾਲ ਪੁਰਖ ਅੱਗੇ ਅਰਦਾਸ ਕਰਤੀ ਤੇ ਹੁਣ ਅਰਦਾਸ ਵਿਰਥੀ ਨਹੀਂ ਹੋਣ ਦਿਆਂਗੇ, ਭਾਵੇਂ ਜਿੱਤੀਏ ਭਾਵੇਂ ਹਾਰੀਏ, ਪਰ ਜੰਗ 'ਚ ਜੂਝਾਂਗੇ। ਤੇ ਉਹ ਸੂਰਮਾ ਉਸ ਜੰਗ ਦੇ ਵਿੱਚ ਜੂਝਦਾ ਹੋਇਆ ਸ਼ਹੀਦ ਹੋ ਗਿਆ ਸੀ। ਸੱਤ ਗੋਲੀਆਂ ਮਾਰੀਆਂ ਗਈਆਂ ਸੀ ਉਸ ਸੂਰਮੇ ਨੂੰ, ਕਿਉਂਕਿ ਦੁਸ਼ਮਣ ਫੌਜ ਨੂੰ ਉਹਨੇ ਭਾਜੜਾਂ ਪਾਤੀਆਂ ਸੀ। ਫਿਰ ਚੋਟੀ ਦੇ ਸੱਤ ਨਿਸ਼ਾਨਚੀ ਬੁਲਾ ਕੇ ਦੁਸ਼ਮਣ ਫੌ ਕਮਾਂਡਰਾਂ ਨੇ ਇੱਕਦਮ ਇਕੱਠਾ ਨਿਸ਼ਾਨਾ ਲਾਇਆ ਸੀ ਤੇ ਫਿਰ ਉੱਥੇ ਸਰਦਾਰ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋ ਗਿਆ ਸੀ। ਤੇ ਇਹ ਦੋ ਬਾਹਲੇ ਵੱਡੇ ਜਰਨੈਲ ਸੀ। ਜਦੋਂ ਹਰੀ ਸਿੰਘ ਨਲਵਾ ਸ਼ਹੀਦ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਸੀ, ਇਹਦੇ ਨਾਲੋਂ ਤਾਂ ਮੇਰਾ ਅੱਧਾ ਰਾਜ ਖੁੱਸ ਜਾਂਦਾ, ਪਰ ਹਰੀ ਸਿੰਘ ਨਲਵੇ ਨੂੰ ਕੁਛ ਨਾ ਹੁੰਦਾ, ਕਿਉਂਕਿ ਮੈਨੂੰ ਪਤਾ ਇਹਨੇ ਕੁਛ ਹੀ ਸਮੇਂ ਦੇ ਵਿੱਚ ਉਹ ਰਾਜ ਮੈਨੂੰ ਵਾਪਸ ਲਿਆ ਕੇ ਦੇ ਦੇਣਾ ਸੀ। ਏਡੇ ਦੋ ਤਗੜੇ ਜਰਨੈਲ ਸੀ। ਫਿਰ ਲਾ ਲਓ ਤੀਜਾ ਵੱਡਾ ਜਰਨੈਲ ਹੋਇਆ ਜਿਹਨੇ ਸਿੱਖ ਰਾਜ ਦੀ ਸਭ ਤੋਂ ਔਖੇ ਸਮੇਂ ਦੇ ਵਿੱਚ ਅਗਵਾਈ ਕੀਤੀ ਸੀ, ਕਮਾਂਡਰ ਕੀਤਾ ਕਮਾਂਡ ਕੀਤਾ ਸੀ ਇੱਕ ਜੰਗ ਨੂੰ, ਜਿਹੜਾ ਪਤਾ ਵੀ ਹਾਰ ਹੋਣੀ ਹੈ, ਸ਼ਹੀਦੀਆਂ ਹੋਣੀਆਂ, ਗਦਾਰਾਂ ਦੀਆਂ ਚਾਲਾਂ ਦੇ ਵਿੱਚ ਫਸ ਚੁੱਕੀ ਸੀ ਉਦੋਂ ਸਿੱਖ ਫੌਜ। ਤੇ ਫੌਜ ਦਾ ਕਮਾਂਡਰ ਚੀਫ, ਯਾਨੀ ਜਿਵੇਂ ਜਲ ਸੈਨਾ ਪ੍ਰਮੁੱਖ, ਥਲ ਸੈਨਾ ਪ੍ਰਮੁੱਖ ਆਪਣਾ ਹੈ, ਤਿੰਨਾਂ ਸੈਨਾ ਦਾ ਪ੍ਰਮੁੱਖ ਉੱਤੇ ਹੈ, ਉਸੇ ਤਰ੍ਹਾਂ ਫੌਜ ਦੇ ਜਿਹੜੇ ਕਮਾਂਡਰ ਸੀ ਉਹ ਵਿਕ ਚੁੱਕੇ ਸੀ ਅੰਗਰੇਜ਼ਾਂ ਦੇ ਹੱਥੋਂ। ਜੰਗ ਸੀ ਸਭਰਾ ਦੀ। ਜਦੋਂ ਮੁੱਦਕੀ ਤੇ ਫੇਰੂ ਮਾਨ ਦੀ ਜੰਗ ਸਿੱਖ ਹਾਰ ਆਉਂਦੇ ਨੇ ਤੇ ਫਿਰ ਮਹਾਰਾਣੀ ਜਿੰਦ ਕੌਰ ਇਹਨਾਂ ਨੂੰ ਚਿੱਠੀ ਭੇਜਦੀ। ਉਹ ਚਿੱਠੀ ਵੀ ਬੜੀ ਵੰਗਾਰ ਭਰੀ ਸੀ, ਉਹ ਖੂਨ ਖੌਲਣ ਵਾਲੀ ਚਿੱਠੀ ਸੀ। ਫਿਰ ਇਹ ਸੂਰਮੇ ਦਾ ਖੌ ਖੂਨ ਖੌਲਦਾ ਹੈ। ਇਕਾਹਠ ਸਾਲ ਦੀ ਉਮਰ ਵਿੱਚ ਫੌਜ ਤੋਂ ਰਿਟਾਇਰਮੈਂਟ ਲੈ ਆਇਆ ਸੀ, ਪਰ ਜਦੋਂ ਇਹਨੂੰ ਪਤਾ ਲੱਗਦਾ ਹੈ ਵੀ ਸਿੱਖ ਫੌਜ ਦੋ ਜੰਗ ਹਾਰ ਗਈ ਏ, ਡੋਗਰੇ ਗਦਾਰੀ ਕਰ ਰਹੇ, ਪਰ ਫਿਰ ਵੀ ਔਖੇ ਸਮੇਂ ਫੌਜ ਦੀ ਕਮਾਂਡ ਕਰਦਾ। ਇਹਦੇ ਨਾਲ ਦੇ ਸਰਦਾਰ ਵੀ ਕਹਿੰਦੇ ਵੀ ਸਿੱਖਾ ਸਰਦਾਰਾ, ਹੁਣ ਜੰਗ ਲੜਨ ਦਾ ਕੋਈ ਫਾਇਦਾ ਨਹੀਂ, ਅੰਗਰੇਜ਼ ਹਾਵੀ ਬੜੇ ਆ ਤੇ ਗਦਾਰੀਆਂ ਬੜੀਆਂ ਤੇ ਮੁੱਲ ਪਾਉਣ ਵਾਲਾ ਵੀ ਸਰਦਾਰ ਤੇਰਾ ਰਣਜੀਤ ਸਿੰਘ ਜਿਉਂਦਾ ਨਹੀਂ ਹੈਗਾ। ਪਰ ਫਿਰ ਵੀ ਆਪਦਾ ਫਰਜ਼ ਸਮਝ ਕੇ ਕਹਿੰਦਾ ਜੀ ਅਸੀਂ ਸਾਨੂੰ ਜੰਗ ਜਿੱਤ ਹਾਰ ਵਾਸਤੇ ਨਹੀਂ, ਬਲਕਿ ਆਪਦੇ ਫਰਜ਼ਾਂ ਵਾਸਤੇ ਲੜਨੀ ਹੈ। ਫਿਰ ਜਦੋਂ ਸਭਰਾ ਦੇ ਜੰਗ ਵਿੱਚ ਲਾਲ ਸਿੰਘ, ਤੇਜ ਸਿੰਘ ਦਸ ਹਜ਼ਾਰ ਫੌਜ ਵਿੱਚੋਂ ਲੈ ਕੇ ਭੱਜ ਜਾਂਦੇ ਆ, ਵੀਹ ਹਜ਼ਾਰ ਦੀ ਫੌਜ ਜਿਹੜੀ ਪਿੱਛੇ ਬੈਕਅਪ ਵਾਸਤੇ ਰੱਖੀ ਹੁੰਦੀ ਏ ਤੇ ਗੋਲਾ ਬਰੂਦ ਵਿਚਾਲੇ ਸਤਲੁਜ ਦਰਿਆ ਦੇ ਵਿਚਾਲੇ ਹੁੰਦਾ, ਉਹ ਡੋਗਰੇ ਉਹ ਤੋੜ ਜਾਂਦੇ ਆ ਪੁਲ, ਉਹ ਫੌਜ ਇੱਧਰ ਆ ਨਹੀਂ ਸਕਦੀ। ਦਸ ਹਜ਼ਾਰ ਦੀ ਫੌਜ ਅਗਲੀ ਕਮਾਂਡ ਵਿੱਚੋਂ ਘਟ ਗਈ ਜਿੱਥੇ ਜੰਗ ਲੜਿਆ ਜਾਣਾ ਸੀ। ਤੇ ਗੋਲੇ ਬਰੂਦ ਦੀ ਥਾਂ ਤੇ ਸਰੋਂ ਗੱਟਿਆਂ 'ਚ ਭਰ ਕੇ ਆਈ ਸੀ। ਉੱਥੇ ਫਿਰ ਇਹ ਸਿੰਘ ਤਲਵਾਰਾਂ ਨਾਲ ਜੂਝਦਾ ਸ਼ਹੀਦ ਹੋ ਗਿਆ ਸੀ। ਤੇ ਭਾਵੇਂ ਸਿੱਖ ਫੌਜ ਇਸ ਜੰਗ ਨੂੰ ਹਾਰ ਗਈ ਸੀ, ਪਰ ਅੰਗਰੇਜ਼ ਅਫਸਰ ਸ਼ਾਮ ਸਿੰਘ ਅਟਾਰੀ ਦੀ ਲਾਸ਼ ਦੇ ਕੋਲ ਆ ਕੇ ਰੋਂਦਾ ਹੈ ਤੇ ਇੱਕ ਅੰਗਰੇਜ਼ੀ ਸੇਵਕ ਆਪਦੇ ਕਰਨਲ ਵਾਸਤੇ ਦਾਰੂ ਦਾ ਪਿਆਲਾ ਲੈ ਕੇ ਆਉਂਦਾ ਹੈ ਤੇ ਨਾਲ ਕਹਿੰਦਾ, ਵਧਾਈ ਹੋਵੇ ਵੀ ਆਪਾਂ ਇਹ ਜੰਗ ਜਿੱਤ ਲਈਏ। ਤਾਂ ਉਹ ਦਾਰੂ ਦਾ ਪਿਆਲਾ ਚਲਾਕ ਮਾਰਦਾ ਤੇ ਕਹਿੰਦਾ ਹੈ, ਉਹ ਸਰਦਾਰਾ, ਅਸੀਂ ਇਹ ਜੰਗ ਜਿੱਤੇ ਨਹੀਂ, ਸਾਨੂੰ ਜਿਤਾਇਆ ਗਿਆ ਹੈ, ਤੂੰ ਇਹ ਜੰਗ ਹਾਰਿਆ ਨਹੀਂ, ਤੈਨੂੰ ਹਰਵਾਇਆ ਗਿਆ, ਤੈਨੂੰ ਤੇਰੇ ਆਪਣਿਆਂ ਨੇ ਗਦਾਰੀਆਂ ਕਰਕੇ ਹਰਵਾਇਆ, ਨਹੀਂ ਤਾਂ ਸਾਡੀ ਕੀ ਔਕਾਤ ਸੀ ਤੈਨੂੰ ਹਰਾ ਜਾਂਦੇ। ਤੇ ਬਾਅਦ ਚ ਇਸ ਜੰਗ ਦਾ ਸਾਰਾ ਰਿਕਾਰਡ ਅੰਗਰੇਜ਼ ਅਫਸਰ ਨੇ ਸਾੜਤਾ ਸੀ ਤਾਂ ਕਿ ਇੰਗਲੈਂਡ ਦੇ ਵਿੱਚ ਪਤਾ ਨਾ ਲੱਗ ਜੇ ਵੀ ਕਿੰਨੀ ਮੁਸ਼ਕਲ ਇਹ ਜੰਗ ਜਿੱਤੀ ਸੀ ਤੇ ਕਿਵੇਂ ਵੀਹ ਕੁ ਹਜ਼ਾਰ ਸਿੱਖਾਂ ਨੇ ਅੰਗਰੇਜ਼ਾਂ ਦੀ ਭਾਰੀ ਫੌਜ ਦਾ ਮੁਕਾਬਲਾ ਕੀਤਾ ਤੇ ਬਿਨਾਂ ਹਥਿਆਰਾਂ ਤੋਂ ਹੀ, ਗੋਲਾ ਬਰੂਦ ਤੋਂ ਹੀ ਉਹਨਾਂ ਦਾ ਭਾਰੀ ਨੁਕਸਾਨ ਕੀਤਾ ਸੀ। ਤਲਵਾਰਾਂ ਨਾਲ ਤਲਵਾਰਾਂ ਚਲਾ ਚਲਾ ਕੇ ਆਹੂ ਲਾਤੇ ਸੀ। ਫਿਰ ਇੱਕ ਜਰਨੈਲ ਆਉਂਦਾ ਹੈ ਜੀ, ਜਨਰਲ ਜੋਰਾਵਰ ਸਿੰਘ, ਜਿਹਨੇ ਲੇਹ ਲਦਾਖ ਵਾਲ ਏਰੀਆ, ਚੀਨ ਤੱਕ, ਤਿੱਬਤ ਤੱਕ ਸਿੱਖ ਰਾਜ ਦੇ ਝੰਡੇ ਝੁਲਾਤੇ ਸੀ। ਜਿੱਤਦਾ ਗਿਆ, ਜਿੱਤਦਾ ਗਿਆ। ਪਿੱਛੋਂ ਡੋਗਰਿਆਂ ਨੇ ਗੋਲਾ ਬਰੂਦ ਨਹੀਂ ਭੇਜਿਆ, ਬੈਕਅਪ ਨਹੀਂ ਭੇਜਿਆ ਤੇ ਜਦੋਂ ਫਿਰ ਵਾਪਸ ਆ ਰਿਹਾ ਸੀ ਤੇ ਉਦੋਂ ਫਿਰ ਇਹ ਡੋਗਰਿਆਂ ਨੇ ਉੱਥੋਂ ਦੇ ਲੋਕਲ ਰਾਜਿਆਂ ਨਾਲ ਰਲ ਕੇ ਉਹਦੇ ਤੇ ਹਮਲਾ ਕਰਵਾ ਕੇ ਉਹਨੂੰ ਸ਼ਹੀਦ ਕਰਵਾਤਾ ਸੀ ਜਨਰਲ ਜੋਰਾਵਰ ਸਿੰਘ ਨੂੰ। ਇਹ ਵੀ ਬੜਾ ਚੋਟੀ ਦਾ ਜਰਨੈਲ ਸੀ। ਇਹਨਾਂ ਸਾਰੇ ਜਰਨੈਲਾਂ ਬਾਰੇ ਮੈਂ ਪਾ ਚੁੱਕਿਆ ਪਹਿਲਾਂ, ਪੇਜ ਤੇ ਵੇਖ ਲਿਓ। ਫਿਰ ਇੱਕ ਹੋਰ ਜਰਨੈਲ ਹੋਇਆ ਜਿਹਨੂੰ ਪੰਜ ਹੱਥਾ ਕਹਿੰਦੇ ਸੀ। ਸਰਦਾਰ ਹਰੀ ਸਿੰਘ ਨਲਵਾ ਦੀ ਕਮਾਂਡ ਹੇਠ ਜੰਗ ਲੜਦਾ ਸੀ ਤੇ ਨਾਮ ਸੀ ਨਿਧਾਨ ਸਿੰਘ ਪੰਜ ਹੱਥਾ। ਇਹਨੇ ਨੌਸ਼ਹਿਰੇ ਦੇ ਜੰਗ ਵਿੱਚ, ਜਿੱਥੇ ਸਰਦਾਰ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਹੋਏ ਸੀ, ਉਸ ਜੰਗ ਵਿੱਚ ਬੜੇ ਜਾਹੋ ਜਲਾਲ ਵਿਖਾਏ ਸੀ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇਹਨੂੰ ਪੰਜ ਹੱਥੇ ਦਾ ਖਿਤਾਬ ਦਿੱਤਾ ਸੀ, ਕਿਉਂਕਿ ਇਹਦੀ ਚੱਲਦੀ ਤਲਵਾਰ ਦਿਸਦੀ ਨਹੀਂ ਸੀ ਹੁੰਦੀ, ਦੁਸ਼ਮਣ ਦੀਆਂ ਧੌਣਾਂ ਧਰਤੀ ਤੇ ਪਈਆਂ ਹੁੰਦੀਆਂ ਸੀ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਵੀ ਇੱਕ ਹੱਥ ਵਾਲਾ ਬੰਦਾ ਤਾਂ ਇੰਨੇ ਦੁਸ਼ਮਣਾਂ ਦੇ ਗਾਟੇ ਲਾਹ ਨਹੀਂ ਸਕਦਾ, ਤੇਰੇ ਤਾਂ ਪੰਜ ਹੱਥ ਹੈ, ਤੂੰ ਤਾਂ ਪੰਜ ਹੱਥਾਂ, ਇਸ ਕਰਕੇ ਇਹਦਾ ਨਾਮ ਨਿਧਾਨ ਸਿੰਘ ਪੰਜ ਹੱਥਾ ਪੈ ਗਿਆ ਸੀ। ਤੇ ਇੱਕ ਫਿਰ ਮੈਂ ਤੁਹਾਨੂੰ ਕਿਹਾ ਸੀ ਵੀ ਇੱਕ ਸਲਾਹਕਾਰ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇੱਕ ਸਲਾਹਕਾਰ ਵੀ ਇਹੋ ਜਿਹਾ ਸੀ ਜਿਹੜਾ ਮੁਸਲਮਾਨ ਹੋ ਕੇ ਵੀ ਸਿੱਖ ਰਾਜ ਪ੍ਰਤੀ ਵਫਾਦਾਰ ਰਿਹਾ, ਫਕੀਰ ਅਜੀਜ਼ੁਦੀਨ। ਜੇ ਇਹ ਸਾਰੇ ਜਿਉਂਦੇ ਰਹਿੰਦੇ ਤਾਂ ਸ਼ਾਇਦ ਸਿੱਖ ਰਾਜ ਖਤਮ ਨਾ ਹੁੰਦਾ। ਸ਼ਾਮ ਸਿੰਘ ਅਟਾਰੀ ਵਾਲਾ ਉਹ ਆਖਰੀ ਥੰਮ ਸੀ ਸਿੱਖ ਫੌਜ ਦਾ, ਸਿੱਖ ਰਾਜ ਦਾ, ਜਿਸ ਦੇ ਡਿੱਗਦਿਆਂ ਹੀ ਅੰਗਰੇਜ਼ ਪੰਜਾਬ ਤੇ ਕਾਬਜ ਹੋ ਗਏ ਤੇ ਕਾਲਾ ਦੌਰ ਸ਼ੁਰੂ ਹੋ ਗਿਆ। ਜਿਹੜੇ ਮੇਰੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਤੇ ਡਾਲਰ ਪਾਉਂਡ ਦੇ ਮੁਕਾਬਲੇ ਸਾਡਾ ਇੱਕ ਰੁਪਈਆ ਹੁੰਦਾ ਸੀ। ਕਈਆਂ ਥਾਵਾਂ ਤੇ ਤੇਰਾਂ ਰੁਪਏ ਦਾ ਵੀ ਜ਼ਿਕਰ ਆਉਂਦਾ ਵੀ ਇੱਕ ਰੁਪਏ ਦੇ ਬਰਾਬਰ ਤੇਰਾਂ ਪਾਉਂਡ ਹੁੰਦੇ ਸੀ, ਕਈਆਂ ਥਾਵਾਂ ਤੇ ਤੇਤੀ ਦਾ ਵੀ ਆਉਂਦਾ ਹੈ। ਉਹ ਦੌਰ ਖਤਮ ਹੋ ਗਿਆ ਤੇ ਪੰਜਾਬ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਗਿਆ। ਸਾਡਾ ਕੋਹੇਨੂਰ ਵੀ ਲੈ ਗਏ, ਸਾਡਾ ਧਨ ਦੌਲਤ ਵੀ ਲੈ ਗਏ ਤੇ ਸਾਡੇ ਗਲ ਦੇ ਵਿੱਚ ਗੁਲਾਮੀ ਦਾ ਪਟਾ ਪਾਇਆ ਪੈ ਗਿਆ, ਜਿਹੜਾ ਕਿ ਲਗਭਗ ਨਿਕਲਿਆ ਹੀ ਨਹੀਂ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।